ਕੁਛ ਬੰਦੇ ਕਹਿੰਦੇ ਆ ਕਿ ਬਾਈ, ਤੁਸੀਂ ਆਮ ਆਦਮੀ ਪਾਰਟੀ ਦਾ ਵਿਰੋਧ ਕਿਉਂ ਕਰਨ ਲੱਗ ਪਏ? ਲੈ ਫਿਰ ਸੁਣੋ। ਜਦੋਂ ਗੱਲ ਇੱਕ ਬਦਲਾਅ ਦੀ ਸਿਆਸਤ ਦੀ ਤੁਰੀ ਤੇ ਕਰੋੜਾਂ ਪੰਜਾਬੀਆਂ ਨੂੰ ਮਿਲ ਕੇ ਸਾਨੂੰ ਲੱਗਿਆ ਕਿ ਜਦੋਂ ਇੰਨਾ ਸਮਾਂ ਅਕਾਲੀ ਦਲ ਤੇ ਕਾਂਗਰਸ ਨੇ ਹੰਢਾਇਆ ਹੈ, ਤਾਂ ਕਿਉਂ ਨਾ ਕਿਸੇ ਤੀਜੇ ਫਰੰਟ ਨੂੰ ਮੌਕਾ ਦਿੱਤਾ ਜਾਵੇ ਤੇ ਸ਼ਾਇਦ ਕੁਝ ਵੱਖਰਾਪਣ ਪੰਜਾਬ ਦੀ ਸਿਆਸਤ ਵਿੱਚ ਆ ਜਾਵੇ। ਫਿਰ ਭਗਵੰਤ ਮਾਨ ਵੱਲੋਂ ਮੈਂਬਰ ਪਾਰਲੀਮੈਂਟ ਹੁੰਦਿਆਂ ਪੰਜਾਬ ਦੇ ਮਸਲਿਆਂ ਤੇ, ਪੰਜਾਬ ਦੇ ਲੋਕਾਂ ਤੇ ਪੰਜਾਬੀਅਤ ਦੀ ਗੱਲ ਕਰਨ ਤੋਂ ਲੱਗਿਆ ਕਿ ਇਹ ਬੰਦਾ ਜ਼ਰੂਰ ਪੰਜਾਬ ਦੀ ਸਿਆਸਤ ਵਿੱਚ ਚੱਲ ਰਹੀਆਂ ਕੁਰੀਤੀਆਂ ਨੂੰ ਬੰਦ ਕਰੂਗਾ, ਉਹਨਾਂ ਤੇ ਸਵਾਲ ਖੜ੍ਹੇ ਕਰੂਗਾ। ਪਿੰਡਾਂ ਵਾਲਿਆਂ ਤੱਕ ਪਹੁੰਚ ਕਰਨੀ, ਆਮ ਲੋਕਾਂ ਵਿੱਚ ਵਿਚਰਨਾ, ਆਮ ਲੋਕਾਂ ਦੇ ਦੁੱਖ ਸੁੱਖ ਸੁਣਨੇ ਤੇ ਹੱਲ ਕਰਨ ਦੇ ਯਤਨ ਕਰਨੇ ਇਤਿਆਦਿ ਕਈ ਗੱਲਾਂ ਕਾਰਨ ਦਿਲ ਨੂੰ ਯਕੀਨ ਹੋ ਗਿਆ ਵੀ ਸ਼ਾਇਦ ਇਹ ਬੰਦਾ ਆਹ ਰਵਾਇਤੀ ਰਾਜਨੀਤੀ ਤੋਂ ਖਹਿੜਾ ਛਡਾਊ ਤੇ ਜਿਵੇਂ ਜਸਟਿਨ ਟਰੂਡੋ ਹੋਣੀਂ ਫਿਰਦੇ ਆ, ਇਸ ਤਰ੍ਹਾਂ ਦਾ ਮਾਹੌਲ ਪੰਜਾਬ ਦੇ ਵਿੱਚ ਹੋ ਜੂ। ਫਿਰ ਚੋਣਾਂ ਸਮੇਂ ਬਹੁਤ ਸਾਰੇ ਸਿਆਸੀ ਕਨੈਕਸ਼ਨਾਂ ਨਾਲ ਗੁੱਸੇ ਨਾਰਾਜ਼ ਵੀ ਹੋਏ ਤੇ ਯਾਰੀਆਂ ਦੋਸਤੀਆਂ ਰਿਸ਼ਤੇਦਾਰੀਆਂ ਛਿੱਕੇ ਟੰਗ ਕੇ ਲੋਕਾਂ ਨੇ ਪਾਰਟੀ ਦੀ ਹਮਾਇਤ ਕੀਤੀ। ਪੂਰੇ ਵੋਕਲ ਹੋ ਕੇ ਸਾਂਝਾਂ ਭਿਆਲਾਂ ਦੇ ਵਾਸਤੇ ਦੇ ਕੇ, ਯਾਰੀਆਂ ਦੇ ਵਾਸਤੇ ਦੇ ਕੇ, ਕਿਰਤ ਕਮਾਈਆਂ ਚੋਂ ਫੰਡ ਇਕੱਠੇ ਕਰ ਕਰਕੇ ਇਹਨਾਂ ਨੂੰ ਭੇਜੇ। ਫਿਰ ਉਹ ਸਮਾਂ ਆਇਆ ਜਦੋਂ ਸਰਕਾਰ ਬਣੀ ਤੇ ਸਾਰੀ ਕਹਾਣੀ ਪਲਟ ਗਈ। ਜਿਹੜੇ ਆਪ ਜਾ ਜਾ ਕੇ ਧਰਨਿਆਂ ਤੇ ਬਹਿੰਦੇ ਸੀ, ਉਹਨਾਂ ਨੂੰ ਕਿਸਾਨ, ਮੁਲਾਜ਼ਮ, ਅਧਿਆਪਕ ਵਿਹਲੇ ਲੱਗਣ ਲੱਗ ਪਏ। ਨਸ਼ੇ ਦੀ ਵਿਕਰੀ ਤੇ ਖਪਤ ਪਹਿਲਾਂ ਨਾਲੋਂ ਵੀ ਵੱਧ ਗਈ। ਸਿਕਿਉਰਟੀਆਂ ਤੇ ਲਾਲ ਬੱਤੀਆਂ ਦੀ ਝੇਪ ਸਾਡੇ ਵਰਗੇ ਭੈਣ ਭਰਾਵਾਂ ਨੂੰ ਪਹਿਲਾਂ ਵਾਂਗ ਡਰਾਉਣ ਲੱਗ ਪਈ, ਈਵਨ ਕਿ ਉਸ ਤੋਂ ਵੀ ਵੱਧ ਗਈਆਂ। ਜਿਹੜੇ ਕੈਪਟਨ ਹੋਣੀਂ 34-35 ਗੱਡੀਆਂ ਲੈ ਕੇ ਚੱਲਦੇ ਸੀ ਕਾਫਲੇ 'ਚ, ਭਗਵੰਤ ਮਾਨ ਦੇ ਕਾਫਲੇ 'ਚ ਉਹੀ ਗੱਡੀਆਂ 100 ਤੋਂ ਪਾਰ ਹੋ ਗਈਆਂ। ਕੈਪਟਨ ਜਿੰਨੀਆਂ ਗੱਡੀਆਂ ਤਾਂ ਮੁੱਖ ਮੰਤਰੀ ਸਾਹਿਬ ਦੀ ਭੈਣ ਹੀ ਲਈ ਫਿਰਦੀ ਸੀ। ਸਾਡੇ ਹੀ ਧੀਆਂ ਪੁੱਤਾਂ ਦੇ ਸ਼ਿਕਾਰ ਖੇਡਣੇ ਸ਼ੁਰੂ ਹੋ ਗਏ। NSA, UAPA ਵਰਗੀਆਂ ਧਾਰਾਵਾਂ ਲੱਗਣ ਲੱਗ ਗਈਆਂ ਤੇ ਚੱਕ ਕੇ ਪੰਜਾਬ ਤੋਂ ਬਾਹਰਲੀਆਂ ਜੇਲ੍ਹਾਂ 'ਚ ਮਾਰੇ। ਪੰਥਕ ਵਿਚਾਰ ਰੱਖਣ ਵਾਲਿਆਂ ਨੂੰ ਜੇਲ੍ਹਾਂ 'ਚ ਸੁੱਟਤਾ। ਰਿਸ਼ਵਤਖੋਰੀ ਤੇ ਹਿੱਸੇਦਾਰੀਆਂ ਪਹਿਲਾਂ ਨਾਲੋਂ ਵੀ ਕਈ ਗੁਣਾ ਵੱਧ ਗਈਆਂ। ਜਿਨ੍ਹਾਂ ਨੂੰ ਆਮ ਘਰਾਂ ਦੇ ਸਮਝ ਕੇ ਸੱਤਾ 'ਚ ਲਿਆਉਣ ਲਈ ਸਪੋਰਟਾਂ ਕੀਤੀਆਂ, ਉਹਨਾਂ ਨੂੰ ਹੀ ਆਮ ਲੋਕ ਪਛੜੇ ਤੇ ਲਤਾੜੇ ਲੱਗਣ ਲੱਗ ਪਏ। ਸਰਕਾਰੇ ਦੁਆਰੇ ਸਾਡੇ ਹੀ ਲੋਕ ਬੇਇੱਜ਼ਤ ਹੋਣ ਲੱਗੇ। ਝੂਠੇ ਕੇਸਾਂ ਦੇ ਡਰਾਵਿਆਂ ਦੀਆਂ ਧਮਕੀਆਂ ਮਿਲਣ ਲੱਗੀਆਂ, ਜਿਵੇਂ ਉਹ ਜਿਹੜੇ ਬੀਜ ਲੈਣ ਗਏ ਸੀ ਜਲੰਧਰ, ਉਹਨਾਂ ਨੂੰ ਮਿਲ ਰਹੀਆਂ ਨੇ। ਸੱਚ ਬੋਲਣ ਤੇ ਲਿਖਣ ਤੇ ਪਾਬੰਦੀਆਂ ਲੱਗਣੀਆਂ ਸ਼ੁਰੂ ਹੋ ਗਈਆਂ। ਸਾਰੇ TV, YouTube channel, social media ਖਰੀਦ ਲਿਆ ਗਿਆ। ਹਲਕੇ ਦੇ MLA ਆਪਣੇ ਆਪ ਨੂੰ ਰੱਬ ਮੰਨਣ ਲੱਗ ਗਏ ਤੇ ਵਲੰਟੀਅਰਾਂ ਨੂੰ ਖੁੱਡੇ ਲਾਈਨਾਂ ਲਾ ਕੇ ਉਹੀ ਪੁਰਾਣੀਆਂ ਜੋਕਾਂ ਨੂੰ ਚੱਕ ਕੇ ਫੇਰ ਮੂਹਰੇ ਧਰ ਲਿਆ, ਜਿਹੜੀਆਂ ਅਕਾਲੀਆਂ ਕਾਂਗਰਸੀਆਂ ਵੇਲੇ ਮੂਹਰੇ ਹੁੰਦੀਆਂ ਨੇ। ਪੰਜਾਬ, ਪੰਜਾਬੀ ਸਰੋਤਾਂ, ਪੰਜਾਬੀਆਂ ਦੇ ਹੱਕਾਂ ਤੇ ਡਾਕੇ ਪੁਰਾਣਿਆਂ ਨਾਲੋਂ ਵੀ ਵੱਧ ਕੇ ਮਾਰਨ ਲੱਗ ਪਏ।
ਬਸ ਇਹੀ ਗੱਲਾਂ ਨੇ। ਆਪਣੀ ਜ਼ਮੀਰ ਬਾਕੀਆਂ ਵਾਂਗੂ ਜਿਉਂਦੇ ਜੀ ਤੇ ਬਾਈ ਨਹੀਂ ਮਰ ਸਕੀ, ਇਸ ਲਈ ਵਿਰੋਧ 'ਚ ਖੜ੍ਹੇ ਹੋ ਗਏ। ਬਾਕੀ ਤੁਸੀਂ ਦੇਖਦੇ ਹੀ ਹੋ ਕੀ ਕੀ ਹੁੰਦਾ, ਅੱਗੇ ਤੁਸੀਂ ਦੇਖਣਾ।